ਸ਼੍ਰੀਮਾਨ ਜੀ ਨੂੰ ਪਹਿਲਾਂ ਸਾਈਡ ਤੇ ਕਰੋ, ਪਹਿਲਾਂ ਮੈਂ ਸ਼੍ਰੀਮਾਨ ਜੀ ਨੂੰ ਪਹਿਲਾਂ ਸਾਈਡ ਤੇ ਕਰੋ, ਪਹਿਲਾਂ ਮੈਂ ਨਾਲ ਗੱਲ ਕਰੋ, ਦੱਸੋ ਮੈਨੂੰ ਕੀ ਪ੍ਰੋਬਲਮ।
ਸਰ, ਮੈਂ ਤੁਹਾਨੂੰ ਤਾਂ ਕੁਝ, ਮੈਂ ਸਵਾਲ ਪੁੱਛ ਰਿਹਾ, ਨਾਰਮਲ ਸਵਾਲ, ਮੈਂ ਤਾਂ ਕੁਝ ਕਿਹਾ ਹੀ ਨਹੀਂ।
ਹਾਂਜੀ, ਦੱਸੋ ਦੱਸੋ।
ਤੁਸੀਂ ਪੈਨਿਕ ਨਾ ਹੋਵੋ ਨਾ ਸਰ, ਮੈਂ ਪੈਨਿਕ ਪਲੀਜ਼ ਪਲੀਜ਼, ਮੈਂ ਮੈਂ ਬਿਲਕੁਲ ਵਿਨਮਰ ਪੂਰਵਕ ਤਰੀਕੇ ਨਾਲ ਗੱਲ ਕਰ ਰਿਹਾ ਜੀ।
ਨਹੀਂ ਨਹੀਂ ਸਰ, ਮੈਂ ਪਤਾ ਕੀ ਹੈ, ਮੇਰੀ ਇੱਕ ਮਿੰਟ, ਮੇਰੀ ਬਾਤ ਮੇਰੀ ਤੇ ਮੇਰੀ ਤੇ ਮੇਰੀ ਤੇ ਗੱਲ ਸੁਣੋ ਨਾ, ਮੇਰੀ ਗੱਲ ਮੇਰੀ ਗੱਲ ਸੁਣੋ ਨਾ ਪਹਿਲਾਂ ਜੀ। ਇਹ ਨਾ ਬਾਈਟ ਮੈਂ ਨਹੀਂ ਕਰ ਸਕਦਾ ਕੋਈ ਜੀ।
ਤੁਸੀਂ ਅਥੋਰਾਈਜ਼ ਨਹੀਂ ਹੋ
ਨਹੀਂ ਜੀ, ਜੀਓ ਤੋਂ ਵਗੈਰਾ ਨਹੀਂ ਹੈਗੀ ਥਰਾਈ ਕੋਈ।
ਬਾਈ ਜੀ, ਰੂਲਸ ਨਹੀਂ ਫੋਲੋ ਕਰ ਰਹੇ।
ਰੂਲ ਫੋਲੋ ਮੈਂ ਕਰ ਰਿਹਾ ਔਰ ਅੱਗੇ ਗੱਡੀ ਖੜੀ ਸੀ ਨਾ, ਉਹਦੇ ਕਰਕੇ।
ਨਹੀਂ, ਗੱਡੀ ਅੱਗੇ ਤਾਂ ਖੜੀ, ਪਿੱਛੇ ਥੋੜੀ ਖੜੀ ਸੀ। ਤੁਸੀਂ ਤਾਂ ਬਿਲਕੁਲ ਜੈਬਰਾ ਕ੍ਰਾਸਿੰਗ ਕ੍ਰਾਸ ਕਰ ਦਿੱਤੀ ਹੈ।
ਯਾਰ, ਉਹ ਵੀ ਖੜਾ ਨਾ। ਹਾਂ, ਠੀਕ ਹੈ, ਗਲ- ਗਲਤੀ ਹੈ ਮੇਰੀ, ਮੈਂ ਮੰਨਦਾ, ਮੈਂ ਉਹ ਨਹੀਂ ਕਹਿ ਰਿਹਾ ਕਿ
ਫਿਰ ਆਪਾਂ ਸਰਕਾਰਾਂ ਨੂੰ ਦੋਸ਼ ਦਿੰਦੇ, ਕੋਈ ਐਕਸੀਡੈਂਟ ਹੋ ਜਾਏ ਜਾਂ ਕੁਝ ਵੀ ਹੋ ਜਾਵੇ।
ਨਹੀਂ, ਐਵੇਂ ਦੀ ਗੱਲ ਤਾਂ ਨਹੀਂ, ਮਿਸਟੇਕ।
ਆਪਾਂ ਕਿੱਥੇ ਤੱਕ ਸਹੀ ਹੈ?
ਗਲਤ ਤਾਂ ਮੈਂ ਮੈਂ ਐਗਰੀ ਕਰਦਾ ਹੰਡਰਡ।
ਐਗਰੀ ਕਰਦੇ ਹੋ? ਫਿਰ ਅੱਗੇ ਤੋਂ ਫੋਲੋ ਕਰੋਗੇ?
ਯਾ, ਆਫ ਕੋਰਸ ਕਰਾਂਗਾ ਫੋਲੋ।
ਆਹ ਰੂਲਸ ਫੋਲੋ ਤਾਂ ਕਰਨੇ ਚਾਹੀਦੇ, ਜੈਬਰਾ ਕ੍ਰਾਸਿੰਗ ਦੇ ਪਿੱਛੇ ਰੁਕਣੇ ਚਾਹੀਦੇ ਆ। ਆ ਦਿਖਾ ਦਿਓ ਜੀ ਇੱਕ ਵਾਰ ਇਹਨਾਂ ਨੂੰ, ਅਸਰ ਤਾਂ ਕੋਈ ਹੋਣਾ ਨਹੀਂ ਹੈ, ਤੁਸੀਂ ਦਿਖਾ ਦਿਓ ਇੱਕ ਵਾਰੀ ਕਿ ਜ਼ੈਬਰਾ ਕ੍ਰਾਸਿੰਗ ਕਿੱਥੇ ਹੈ। ਆ ਦੇਖਿਓ, ਇੱਧਰ ਆਓ, ਇੱਧਰ ਆਓ, ਆ ਦੇਖੋ ਜ਼ੈਬਰਾ ਕ੍ਰਾਸਿੰਗ ਕਿੱਥੇ ਹੈ। ਆ ਜ਼ੈਬਰਾ ਕ੍ਰਾਸਿੰਗ ਦਾ ਮਤਲਬ ਤੁਸੀਂ ਸਮਝਦੇ ਹੋ? ਇਹਦੇ ਤੋਂ ਪਿੱਛੇ ਵਹੀਕਲ ਰੁਕਣਾ ਚਾਹੀਦਾ। ਬਾਈ ਜੀ, ਜ਼ੈਬਰਾ ਕ੍ਰਾਸਿੰਗ ਦੇ ਪਿੱਛੇ ਕਿਉਂ ਨਹੀਂ ਰੋਕਦੇ? ਜ਼ੈਬਰਾ ਕ੍ਰਾਸਿੰਗ ਬਣੀ ਹੋਈ ਹੈ, ਇਹਦੇ ਪਿੱਛੇ ਬੱਸਾਂ ਕਿਉਂ ਨਹੀਂ ਰੋਕਦੇ?
ਮੇਰਾ ਵੀਰੇ ਟਾਈਮ ਆਉਣ ਵਾਲਾ ਯਾਰ।
ਨਹੀਂ ਨਹੀਂ, ਪਿੱਛੇ ਤਾਂ ਕੋਈ ਰੂਲ ਤਾਂ
ਉਹ ਮੇਰਾ ਭਰਾਵਾ ਟਾਈਮ ਆਉਣ ਵਾਲਾ ਮੇਰਾ ਟਾਈਮ।
ਤੁਸੀਂ ਦੇਖੋ ਕਿਵੇਂ ਕਿਵੇਂ ਵਹੀਕਲ ਖੜਾ ਰੱਖਿਆ। ਇਹ ਸਰਵਿਸ ਰੋਡ ਦੇ ਉੱਤੇ ਕਿੱਦਾਂ ਵਹੀਕਲ ਖੜਾ ਲੈਂਦੇ ਨੇ? ਕੋਈ ਕਾਰਵਾਈ ਇੱਥੇ ਹੁੰਦੀ ਨਹੀਂ, ਪੁਲਿਸ ਦਾ ਨਾਕਾ ਵੀ ਇੱਥੇ ਨੇੜੇ ਲੱਗਿਆ ਹੋਇਆ ਹੈ, ਕੋਈ ਕੋਈ ਰੂਲ ਓਬੇ ਨਹੀਂ ਇੱਥੇ ਕੀਤਾ ਜਾਂਦਾ। ਹਲੇ ਦੋ ਮਿੰਟ ਤੱਕ ਦੁਬਾਰਾ ਫੇਰ ਲਾਈਟ ਹੋਣੀ ਹੈ, ਦੋ ਮਿੰਟ ਤੱਕ ਦੁਬਾਰਾ ਫੇਰ ਰੈੱਡ ਲਾਈਟ ਇੱਥੇ ਹੋਣੀ ਹੈ, ਫਿਰ ਦੇਖਾਂਗੇ ਵੀ ਕੌਣ ਕੌਣ ਇੱਥੇ ਰੂਲਸ ਓਬੇ ਕਰਦਾ। ਬਾਈ ਜੀ, ਜੈਬਰਾ ਕ੍ਰੋਸਿੰਗ ਤੇ ਕਿਉਂ ਰੋਕ ਰਹੇ ਹੋ ਗੱਡੀਆਂ? ਦੱਸੋ।
ਪਤਾ ਨਹੀਂ, ਕੁਛ ਨਹੀਂ ਪਤਾ ਵੀਰੇ, ਕੁਛ ਨਹੀਂ ਹੈਗਾ ਵੀਰੇ ਸਾਰਾ ਕੁਛ।
ਹੈਂ, ਲਾਇਸੈਂਸ ਹੈਗਾ ਤੁਹਾਡੇ ਕੋਲ? ਤੇ ਫਿਰ ਤੁਹਾਨੂੰ ਪਤਾ ਨਹੀਂ ਵੀ ਜੈਬਰਾ ਕ੍ਰੋਸਿੰਗ ਤੇ ਨਹੀਂ ਰੋਕ?
ਗੱਲ ਹੀ ਨਹੀਂ ਯਾਰ ਕੰਮ ਦੀ।
ਬਾਈ ਜੀ, ਜੈਬਰਾ ਕ੍ਰੋਸਿੰਗ ਤੇ ਗੱਡੀ ਕਿਉਂ ਰੋਕ ਰਹੇ ਹੋ? ਆਹ ਲਾਈਨ ਆ ਗੱਡੀ ਇੱਥੇ, ਇਹਦੇ ਪਿੱਛੋਂ ਇਹਦੇ ਪਿੱਛੇ ਪਿੱਛੇ ਰੁਕਣੀ ਚਾਹੀਦੀ ਆ। ਗੱਡੀ ਰੁਕਦੀ ਕਿੱਥੇ ਆ? ਉੱਥੇ ਜਾ ਕੇ। ਆਹ ਦੇਖੋ ਮੋਟਰਸਾਈਕਲ, ਆਹ ਦੇਖੋ ਪਿੱਛੇ ਦਿਖਾਇਆ ਜਾਵੇ, ਆਹ ਸਿੰਘ ਸਾਹਿਬ ਖੜੇ ਨੇ, ਆਹ ਮੋਟਰਸਾਈਕਲ ਦੇਖੋ ਤੁਸੀਂ। ਇਹ ਹਾਲ ਹੈ ਟ੍ਰੈਫਿਕ ਦਾ। ਦੇਖੋ ਇਹ ਤਸਵੀਰਾਂ ਜਮਾਲਪੁਰ ਚੌਂਕ ਦੀਆਂ ਸੁਪਰ ਐਕਸਕਲੂਸਿਵ ਤਸਵੀਰਾਂ ਨੇ। ਕਿੰਨੇ ਕੁ ਜ਼ਿਆਦਾ ਇੱਥੇ ਨਿਯਮ ਮੰਨੇ ਜਾਂਦੇ ਨੇ, ਕਿੰਨੇ ਕੁ ਜ਼ਿਆਦਾ ਲੋਕ ਇੱਥੇ ਟ੍ਰੈਫਿਕ ਨਿਯਮ ਜਿਹੜੇ ਆ ਉਹ ਓਬੇ ਕਰਦੇ ਨੇ। ਆਹ ਦੇਖੋ, ਆਹ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਪਿੱਛੇ ਕਰ ਰਿਹਾ ਆਟੋ ਵਾਲਾ, ਦੇਖੋ ਇਹਦਾ ਨੰਬਰ ਦਿਖਾਇਆ ਜਾਵੇ। ਆਹ ਦੇਖੋ, ਹੁਣੇ ਦੋ ਮਿੰਟਾਂ ਵਿੱਚ ਤੁਹਾਨੂੰ ਪੂਰਾ ਸੱਚ ਲੈ ਕੇ ਆਵਾਂਗੇ। ਕਾਗਜ਼ੀ ਸਮਾਰਟ ਸਿਟੀ ਜਿਹੜੀ ਹੈ, ਕਾਗਜ਼ੀ ਸਮਾਰਟ ਸਿਟੀ ਨੂੰ ਦਾਅਵਾ ਤਾਂ ਕੀਤਾ ਜਾਂਦਾ ਮੈਲਬੌਰਨ ਬਣਾਉਣ ਦਾ, ਪਰ ਇੱਥੇ ਰੂਲ ਓਬੇ ਕਰਕੇ ਕੋਈ ਨਹੀਂ ਰਾਜੀ ਹੈਗਾ। ਆ ਜੈਬਰਾ ਕ੍ਰੋਸਿੰਗ ਤੋਂ ਪਹਿਲਾਂ ਰੋਕਣੀ ਚਾਹੀਦੀ ਹੈ ਗੱਡੀ, ਤੁਸੀਂ ਬਾਅਦ ਚ ਕਿਉਂ ਰੋਕੀ ਹੈ?
ਭਾਜੀ, ਮੇਰੇ ਅੱਗੇ ਬੱਸ ਸੀਗੀ, ਗ੍ਰੀਨ ਲਾਈਟ ਸੀ ਪਹਿਲਾਂ, ਤੇ ਜਿੱਦਾਂ ਹੀ ਟਰਨ ਓਵਰ ਕੀਤਾ, ਰੈੱਡ ਲਾਈਟ ਮੈਂ ਉਦੋਂ ਦੇਖੀ ਹੈ।
ਐਕਸਕਿਊਜ਼ ਦੇ ਰਹੇ ਹੋ। Punjab Prime Tv ਤੁਸੀਂ ਦੇਖ ਰਹੇ ਹੋ, ਮੈਂ ਆਕਾਸ਼। ਇਸ ਵਕਤ ਅਸੀਂ ਮੌਜੂਦ ਹਾਂ ਜਮਾਲਪੁਰ ਚੌਂਕ ਦੇ ਬਿਲਕੁਲ ਉੱਤੇ। ਤਾਂ ਤੁਹਾਨੂੰ ਸਟੋਰੀ ਦਿਖਾ ਦਿੰਦੇ ਹਾਂ ਕਾਗਜ਼ੀ ਸਮਾਰਟ ਸਿਟੀ ਦੇ ਵਿੱਚ ਲੋਕਾਂ ਨੂੰ ਕਿੰਨੀ ਕੁ ਨੌਲੇਜ ਹੈ ਟ੍ਰੈਫਿਕ ਦੀ। ਅਸੀਂ ਉਹ ਗੱਲਬਾਤ ਕਰਾਂਗੇ ਵੀ ਕਿੰਨੀ ਕੁ ਜ਼ਿਆਦਾ ਨੌਲੇਜ ਹੈ, ਕੌਣ ਟ੍ਰੈਫਿਕ ਦੀ ਉਲੰਘਣਾ ਕਰਦਾ ਹੈ। ਆਹ ਦੇਖੋ, ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਇੱਕ ਵਾਰ ਜੈਬਰਾ ਕ੍ਰੋਸਿੰਗ ਦਿਖਾਈ ਜਾਵੇ ਕਿ ਜ਼ੈਬਰਾ ਕ੍ਰੋਸਿੰਗ ਕਿੱਥੇ ਹੈ। ਆਹ ਦੇਖਿਓ, ਇੱਧਰ ਆਓ, ਇੱਧਰ ਆਓ, ਆਹ ਦੇਖੋ ਜੈਬਰਾ ਕ੍ਰੋਸਿੰਗ ਕਿੱਥੇ ਹੈ। ਆ ਜੈਬਰਾ ਕ੍ਰੋਸਿੰਗ ਦਾ ਮਤਲਬ ਤੁਸੀਂ ਸਮਝਦੇ ਹੋ? ਇਹਦੇ ਤੋਂ ਪਿੱਛੇ ਵਹੀਕਲ ਰੁਕਣਾ ਚਾਹੀਦਾ। ਅਸੀਂ ਲੋਕਾਂ ਨੂੰ ਪੁੱਛਦੇ ਹਾਂ ਵੀ ਇਹਦਾ ਕਿਉਂ ਨਹੀਂ ਤੁਸੀਂ ਰੂਲ ਓਬੇ ਕਰਦੇ। ਬਾਈ ਜੀ, ਜੈਬਰਾ ਕ੍ਰੋਸਿੰਗ ਦੇ ਪਿੱਛੇ ਕਿਉਂ ਨਹੀਂ ਰੋਕਦੇ ਤੁਸੀਂ ਬੱਸਾਂ?
ਜੈਬਰਾ ਕ੍ਰਾਸਿੰਗ ਬਣੀ ਹੋਈ ਹੈ, ਇਹਦੇ ਪਿੱਛੇ ਬੱਸਾਂ ਕਿਉਂ ਨਹੀਂ ਰੋਕਦੇ?
ਮੇਰਾ ਵੀਰੇ ਟਾਈਮ ਆਉਣ ਵਾਲਾ ਯਾਰ।
ਨਹੀਂ ਨਹੀਂ, ਪਿੱਛੇ ਤਾਂ ਵੀ ਰੂਲ ਤਾਂ ਓਬੇ ਕਰ।
ਉਹ ਮੇਰਾ ਭਰਾਵਾ ਟਾਈਮ ਆਉਣ ਵਾਲਾ, ਮੇਰਾ ਟਾਈਮ।
ਆ ਤੁਸੀਂ ਦੇਖੋ, ਇਹ ਬੱਸ ਵਾਲੇ ਆ, ਤਮਾਮ ਵਹੀਕਲਾਂ ਵਾਲੇ ਆ, ਤਮਾਮ ਵਹੀਕਲਾਂ ਵਾਲਿਆਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਜਿਹੜੀ ਹੁਣ ਦੁਬਾਰਾ ਲਾਈਟ ਹੋਊਗੀ ਕਿ ਕਿੰਨੇ ਕਿੰਨੇ ਰੂਲ ਇੱਥੇ ਤੋੜੇ ਜਾਂਦੇ ਆ। ਤੁਸੀਂ ਦੇਖਿਓ, ਆਹ ਵਾਈਟ ਲਾਈਨ ਦੇ ਇੱਧਰ ਗੱਡੀ ਨਹੀਂ ਖੜੀ ਹੋਣੀ ਚਾਹੀਦੀ ਕਿਉਂਕਿ ਸਲਿੱਪ ਰੋਡ ਨਾਲ ਦੇ ਵਿੱਚ ਆ। ਤੁਸੀਂ ਦੇਖੋ ਕਿਵੇਂ ਕਿਵੇਂ ਵਹੀਕਲ ਖੜਾ ਰੱਖੇ ਆ। ਇਹ ਸਰਵਿਸ ਰੋਡ ਦੇ ਉੱਤੇ ਕਿੱਦਾਂ ਵਹੀਕਲ ਖੜਾ ਲੈਂਦੇ ਨੇ? ਕੋਈ ਕਾਰਵਾਈ ਇੱਥੇ ਹੁੰਦੀ ਨਹੀਂ। ਪੁਲਿਸ ਦਾ ਨਾਕਾ ਵੀ ਇੱਥੇ ਨੇੜੇ ਲੱਗਿਆ ਹੋਇਆ ਹੈ। ਕੋਈ ਕੋਈ ਰੂਲ ਓਬੇ ਨਹੀਂ ਇੱਥੇ ਕੀਤਾ ਜਾਂਦਾ। ਹਲੇ ਦੋ ਮਿੰਟ ਤੱਕ ਦੁਬਾਰਾ ਫੇਰ ਲਾਈਟ ਹੋਣੀ ਹੈ, ਦੋ ਮਿੰਟ ਤੱਕ ਦੁਬਾਰਾ ਫੇਰ ਰੈੱਡ ਲਾਈਟ ਇੱਥੇ ਹੋਣੀ ਹੈ, ਫਿਰ ਦੇਖਾਂਗੇ ਵੀ ਕੌਣ ਕੌਣ ਇੱਥੇ ਰੂਲਸ ਓਬੇ ਕਰਦਾ। ਆ ਜਿਹੜੀ ਜੈਬਰਾ ਕ੍ਰਾਸਿੰਗ ਹੈ, ਬਿਲਕੁਲ ਸਾਫ਼ ਕਲੀਅਰ ਨਜ਼ਰ ਆ ਰਹੀ ਹੈ ਹੁਣੇ। ਇਸ ਲਾਈਨ ਤੋਂ ਇਸ ਲਾਈਨ ਤੋਂ ਪਿੱਛੇ ਪਿੱਛੇ ਵਹੀਕਲ ਰੁਕਣੇ ਚਾਹੀਦੇ ਆ ਤੇ ਰੁਕਦੇ ਕਿੱਥੇ ਆ? ਉੱਥੇ ਜਾ ਕੇ ਬਿਲਕੁਲ ਜੈਬਰਾ ਕ੍ਰਾਸਿੰਗ ਦੇ ਉੱਤੇ ਚੜਾ ਦਿੰਦੇ ਨੇ। ਹੁਣ ਦੁਬਾਰਾ ਜਦੋਂ ਲਾਈਟ ਹੋਣੀ ਹੈ ਇੱਕ ਜਾਂ ਦੋ ਮਿੰਟ ਤੱਕ, ਤਾਂ ਇਹੀ ਦੇਖਾਂਗੇ ਵੀ ਲੋਕਾਂ ਨੂੰ ਨੌਲੇਜ ਕਿੰਨੀ ਹੈ, ਬਿਲਕੁਲ ਕਿੰਨੀ ਨੌਲੇਜ ਹੈ ਵੀ ਜੈਬਰਾ ਕ੍ਰਾਸਿੰਗ ਦੀ ਜਿਹੜੀ ਲਾਈਨ ਹੈ ਇਹਦੇ ਉੱਤੋਂ ਅੱਗੇ ਕਿੰਨਾ ਕੁ ਦੇਖਦੇ ਆ। ਖਾਸ ਕਰ ਖਾਸ ਕਰ ਇੱਥੇ ਕਿਹੜੀ ਗੱਲ ਦੇਖੀ ਜਾਂਦੀ ਹੈ? ਆਹ ਦੇਖੋ, ਮੈਂ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰੂੰਗਾ, ਯੈਲੋ ਲਾਈਟ ਹੋ ਗਈ ਹੈ, ਫਿਰ ਵੀ ਇਹਨਾਂ ਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ। ਆਹ ਦੇਖੋ, ਰੈੱਡ ਲਾਈਟ ਤੇ ਵੀ ਗੱਡੀਆਂ ਭਜਾਈ ਜਾ ਰਹੀਆਂ ਨੇ। ਬਾਈ ਜੀ, ਜੈਬਰਾ ਕ੍ਰਾਸਿੰਗ ਤੇ ਕਿਉਂ ਰੋਕ ਰਹੇ ਹੋ ਗੱਡੀਆਂ? ਦੱਸੋ।
ਪਤਾ ਨਹੀਂ, ਕੁਛ ਨਹੀਂ ਪਤਾ ਵੀਰੇ, ਕੁਛ ਨਹੀਂ ਹੈਗਾ ਵੀਰੇ ਸਾਰਾ ਕੁਛ।
ਹੈਂ, ਲਾਇਸੈਂਸ ਹੈਗਾ ਤੁਹਾਡੇ ਕੋਲੇ? ਤੇ ਫਿਰ ਤੁਹਾਨੂੰ ਪਤਾ ਨਹੀਂ ਵੀ ਜੈਬਰਾ ਕ੍ਰਾਸਿੰਗ ਤੇ ਨਹੀਂ ਰੋਕ ਸਕਦੇ ਬਾਈ?
ਗੱਲ ਹੀ ਨਹੀਂ ਯਾਰ ਕਰਨ ਦੀ ਬਸ।
ਬਾਈ ਜੀ, ਜੈਬਰਾ ਕ੍ਰਾਸਿੰਗ ਤੇ ਗੱਡੀ ਕਿਉਂ ਰੋਕ ਰਹੇ ਹੋ? ਆਹ ਦੇਖੋ ਪਿੱਛੇ ਕਰ ਰਿਹਾ, ਦੱਸੋ, ਆਹ ਜੈਬਰਾ ਕ੍ਰਾਸਿੰਗ ਤੇ ਕਿਉਂ ਰੋਕੀ ਗੱਡੀ? ਉਹ ਲਾਈਨ ਨਹੀਂ ਦਿਖਦੀ ਪਈ ਤੁਹਾਨੂੰ?
अच्छा जी, सॉरी, मैं यहीं तक रोकता हूँ।
ਨਹੀਂ, ਸੌਰੀ ਕਿ ਕਿੰਨੇ ਵਾਰੀ ਤੁਹਾਨੂੰ ਕੋਈ ਐਮਰਜੈਂਸੀ ਵਹੀਕਲ ਆ ਜਾਵੇ, ਫਿਰ ਬੰਦਾ ਕਿੱਥੋਂ ਲੰਘੂ? ਦੱਸੋ।
चलो जी।
ਆਹ ਲਾਈਨ ਹੈ ਸਤਪਾਲ ਜੀ, ਲਾਈਨ ਇਹ ਹੈ, ਆਹ ਲਾਈਨ ਹੈ। ਗੱਡੀ ਇੱਥੇ ਇਹਦੇ ਪਿੱਛੋਂ ਇਹਦੇ ਪਿੱਛੇ ਪਿੱਛੇ ਰੁਕਣੀ ਚਾਹੀਦੀ ਆ। ਗੱਡੀ ਰੁਕਦੀ ਕਿੱਥੇ ਆ? ਉੱਥੇ ਜਾ ਕੇ। ਆਹ ਦੇਖੋ ਮੋਟਰਸਾਈਕਲ, ਆਹ ਦੇਖੋ ਪਿੱਛੇ ਦਿਖਾਇਆ ਜਾਵੇ, ਆਹ ਸਿੰਘ ਸਾਹਿਬ ਖੜੇ ਨੇ, ਆਹ ਮੋਟਰਸਾਈਕਲ ਦੇਖੋ ਤੁਸੀਂ। ਇਹ ਹਾਲ ਹੈ ਟ੍ਰੈਫਿਕ ਦਾ। ਇਹ ਇੱਥੇ ਨਾਕਾ ਵੀ ਪੁਲਿਸ ਦਾ ਲੱਗਿਆ ਹੋਇਆ, ਕੋਈ ਵੀ ਇੱਥੇ ਰੂਲਸ ਦੀ ਉਲੰਘਣਾ, ਇੱਥੇ ਕੋਈ ਵੀ ਰੂਲਸ ਨੂੰ ਨਹੀਂ ਮੰਨਦਾ। ਤੁਹਾਨੂੰ ਹੋਰ ਵੀ ਦਿਖਾਵਾਂਗੇ ਕੋਈ ਵੀ। ਇੱਥੇ ਦੇਖੋ, ਆਹ ਪਿੱਛੇ ਦਿਖਾਓ, ਆਟੋ ਦਿਖਾਇਓ, ਆਟੋ ਕਿੱਥੇ ਖੜੇ ਨੇ ਸਾਰੇ। ਆਹ ਦੇਖੋ, ਦੇਖੋ ਇਹ ਤਸਵੀਰਾਂ ਜਮਾਲਪੁਰ ਚੌਂਕ ਦੀਆਂ ਸੁਪਰ ਐਕਸਕਲੂਸਿਵ ਤਸਵੀਰਾਂ ਨੇ। ਕਿੰਨੇ ਕੁ ਜ਼ਿਆਦਾ ਇੱਥੇ ਨਿਯਮ ਮੰਨੇ ਜਾਂਦੇ ਨੇ, ਕਿੰਨੇ ਕੁ ਜ਼ਿਆਦਾ ਲੋਕ ਇੱਥੇ ਟ੍ਰੈਫਿਕ ਨਿਯਮ ਜਿਹੜੇ ਆ ਉਹ ਓਬੇ ਕਰਦੇ ਨੇ। ਆਹ ਦੇਖੋ, ਤੁਹਾਨੂੰ ਦਿਖਾਵਾਂਗੇ, ਆਹ ਜੈਬਰਾ ਕ੍ਰਾਸਿੰਗ ਦੇ ਵਿੱਚ ਅੱਗੇ ਲਾਈਟ ਹੈ ਜਾਂ ਰੈੱਡ ਕਲਰ ਦੀ। ਆਹ ਦੇਖੋ, ਆਹ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ, ਪਿੱਛੇ ਕਰ ਰਿਹਾ ਆਟੋ ਵਾਲਾ, ਦੇਖੋ ਇਹਦਾ ਨੰਬਰ ਦਿਖਾਇਆ ਜਾਵੇ। ਆਹ ਦੇਖੋ, ਆਹ ਦੇਖੋ ਵੀਰੇ, ਜੈਬਰਾ ਕ੍ਰਾਸਿੰਗ ਤੋਂ ਅੱਗੇ ਕਿਉਂ ਰੋਕਦੇ ਹੋ?
ਨਹੀਂ ਨਹੀਂ।
ਰੂਲ ਓਬੇ ਨਹੀਂ ਕਰਨੇ ਹੁੰਦੇ ਤੁਸੀਂ?
ਨਹੀਂ ਸਰ ਜੀ।
ਲਾਇਸੈਂਸ ਹੈ ਤੁਹਾਡੇ ਕੋਲੇ?
ਹੈਗੇ ਹੈਗੇ।
ਲਾਇਸੈਂਸ ਦਾ ਉਹ ਆਪਣੇ ਤੁਸੀਂ ਲੈਸਨ ਨਹੀਂ ਲਿਆ?
लिए ਹੈਗੇ ਸਰ।
ਲਾਈਟ ਹੋ ਚੁੱਕੀ ਹੈ, ਪਰ ਟ੍ਰੈਫਿਕ ਨੂੰ ਡਿਸਟਰਬ ਨਹੀਂ ਕਰਨਾ, ਟ੍ਰੈਫਿਕ ਨੂੰ ਬਿਲਕੁਲ ਡਿਸਟਰਬ ਨਹੀਂ ਕਰਨਾ ਹੈਗਾ। ਪਰ ਇੱਕ ਵਾਰੀ ਲੋਕਾਂ ਦੀ ਦਿਖਾ ਦਈਏ ਕਿ ਬਿਲਕੁਲ ਵੀ ਇਹ ਜਿਹੜੇ ਰੂਲਸ ਹੈ, ਰੂਲਸ ਓਬੇ ਨਹੀਂ ਕੀਤੇ ਜਾਂਦੇ।
ਪੂਰਾ ਭਾਰੀ ਟ੍ਰੈਫਿਕ ਹੈ। ਹੁਣੇ ਦੋ ਮਿੰਟਾਂ ਦੇ ਤੁਹਾਨੂੰ ਪੂਰਾ ਸੱਚ ਲੈ ਕੇ ਆਵਾਂਗੇ। ਕਾਗਜ਼ੀ ਸਮਾਰਟ ਸਿਟੀ ਜਿਹੜੀ ਹੈ, ਕਾਗਜ਼ੀ ਸਮਾਰਟ ਸਿਟੀ ਨੂੰ ਦਾਅਵਾ ਤਾਂ ਕੀਤਾ ਜਾਂਦਾ ਮੈਲਬੌਰਨ ਬਣਾਉਣ ਦਾ, ਪਰ ਇੱਥੇ ਰੂਲ ਓਬੇ ਕਰਕੇ ਕੋਈ ਨਹੀਂ ਰਾਜੀ ਹੈਗਾ। ਦੇਣ ਵਾਲੇ ਆਪਾਂ ਸਰਕਾਰਾਂ ਨੂੰ ਸਾਰੇ ਦੋਸ਼ ਦਿੰਨੇ ਆ ਕਿ ਸਰਕਾਰਾਂ ਨੇ ਇਹ ਨਹੀਂ ਕੀਤਾ, ਸਰਕਾਰਾਂ ਨੇ ਉਹ ਨਹੀਂ ਕੀਤਾ, ਪਰ ਆਪਾਂ ਕਦੇ ਆਪਣੇ ਅੰਦਰ ਝਾਕ ਕੇ ਨਹੀਂ ਦੇਖਦੇ ਵੀ ਸਰਕਾਰਾਂ ਦੇ ਲਈ ਕੀ ਕਰਦੇ ਆ, ਸਮਾਜ ਦੇ ਲਈ ਕੀ ਕਰਦੇ ਆ। ਬਲੈਕ ਸ਼ੀਸ਼ਿਆਂ ਵਾਲੀ ਗੱਡੀ, ਹੂਟਰ ਵੀ ਵੱਜ ਰਿਹਾ ਆ। ਤੁਸੀਂ ਦੇਖ ਸਕਦੇ ਹੋ ਬਲੈਕ ਸ਼ੀਸ਼ਿਆਂ ਵਾਲੀ ਗੱਡੀ ਲੰਘੀ ਹੈ, ਹੂਟਰ ਵੀ ਲੱਗ ਰਿਹਾ। ਹੁਣ ਇੱਥੇ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਇਹ ਦੇਖਾਂਗੇ ਕਿ ਲੋਕ ਕਿੰਨੇ ਕੁ ਜ਼ਿਆਦਾ ਰੂਲਸ ਓਬੇ ਕਰਦੇ ਹੋ। ਦੇਖੋ, ਉਹ ਲਾਈਟ ਤਾਂ ਹੁਣੇ ਹੋ ਚੁੱਕੀ ਹੈ, ਸਤਪਾਲ ਜੀ ਉਧਰ ਨਾ ਦਿਖਾਇਆ ਜਾਵੇ, ਲਾਈਟ ਹੋ ਚੁੱਕੀ ਹੈ ਹਲੇ। ਆਹ ਦੇਖੋ, ਦੁਬਾਰਾ ਲਾਈਟ ਹੋਣੀ ਹੈ ਹਲੇ। ਆਹ ਤੁਸੀਂ ਦੇਖੋ, ਬੱਸ ਦਾ ਨੰਬਰ ਦੇਖੋ, ਇਹਨੇ ਬਿਲਕੁਲ ਜੈਬਰਾ ਕ੍ਰੋਸਿੰਗ ਦੇ ਉੱਤੇ ਰੋਕੀ ਹੈ। ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਸੀਂ ਜੈਬਰਾ ਕ੍ਰੋਸਿੰਗ ਦੇ ਉੱਤੇ ਕਿਉਂ ਰੋਕਦੇ ਹੋ ਬੱਸਾਂ?
ਉਧਰੋਂ ਲਾਈਟ ਹੋ ਗਈ ਜੀ, ਉਧਰੋਂ ਉੱਤੇ ਆ ਗਈ ਗੱਡੀ।
ਨਹੀਂ, ਜੈਬਰਾ ਕ੍ਰੋਸਿੰਗ ਤੁਹਾਨੂੰ ਦਿਖਦੀ ਨਹੀਂ ਹੈਗੀ?
ਨਹੀਂ ਜੀ, ਉਧਰੋਂ ਗੱਡੀ ਉਧਰੋਂ ਜਣਕਦਮ ਬੱਤੀ ਹੋ ਗਈ ਨਾ।
ਨਹੀਂ ਨਹੀਂ, ਤੁਸੀਂ ਇਸ ਗੱਲ ਦਾ ਜਵਾਬ ਦਿਓ ਵੀ ਰੈੱਡ ਲਾਈਟ ਹੁੰਦੀ ਆ। ਦੇਖੋ, ਫੋਰਚੂਨਰ ਵਾਲੇ ਨੇ ਪਿੱਛੇ ਕਰ ਲਈ ਗੱਡੀ। ਦੇਖੋ, ਤੁਸੀਂ ਇਸ ਗੱਲ ਦਾ ਜਵਾਬ ਦਿਓ ਵੀ ਇੱਥੇ ਤੁਸੀਂ ਜੈਬਰਾ ਕ੍ਰੋਸਿੰਗ ਕਿਉਂ ਰੋਕੀ ਆ?
ਅਸੀਂ ਸਰ ਪਿੱਛੇ ਹੀ ਰੋਕਦੇ ਆਂ, ਉਹ ਯਕਦਮ ਬੱਤੀ ਹੋ ਗਈ, ਉੱਤੇ ਆ ਗਈ ਗੱਡੀ। ਉਹ ਦੇਖੋ ਕਾਰ ਵੇਖੋ ਕਿੱਥੇ।
ਹੁਣ ਚਲਾਨ ਹੋਣਾ ਚਾਹੀਦਾ ਤੁਹਾਡਾ ਕਿ ਨਹੀਂ ਹੋਣਾ ਚਾਹੀਦਾ?
ਹੋਣਾ ਚਾਹੀਦਾ ਵੈਸੇ ਤਾਂ ਜੀ।
ਤੁਸੀਂ ਜਦੋਂ ਚੰਡੀਗੜ੍ਹ ਐਂਟਰ ਕਰਦੇ ਹੋ, ਮੋਹਾਲੀ ਐਂਟਰ ਕਰਦੇ ਹੋ, ਪਹਿਲਾਂ ਹੀ ਰੋਕ ਲੈਂਦੇ ਹੋ, ਇੱਥੇ ਲੁਧਿਆਣੇ ਕਿਉਂ ਨਹੀਂ ਫੋਲੋ ਕਰਦੇ?
ਇੱਥੇ ਵੀ ਸਰ ਅਸੀਂ ਤਾਂ ਪਿੱਛੇ ਹੀ ਰੋਕਦੇ ਆਂ ਜੀ, ਪਰ ਉਧਰੋਂ ਲਾਈਟ ਹੋ ਗਈ ਨਾ, ਲਾਈਟ ਹੋ।
ਆ ਇੱਕ ਵਾਰ ਸਰ ਨਾਲ ਗੱਲ ਕਰ ਲਈ। ਆ ਜੈਬਰਾ ਕ੍ਰੋਸਿੰਗ ਤੋਂ ਅੱਗੇ ਖੜੇ ਹੋ ਬਾਈ ਜੀ, ਕੀ ਕਹਿਣਾ ਚਾਹੋਗੇ?
ਸੌਰੀ, ਬ੍ਰੇਕ ਲੱਗਣੀ।
ਹਾਂਜੀ,
ਉਹ ਦੇਖ ਕੇ ਗਾੜੀ ਲਾਈਟ ਆ ਗਈ ਤਾਂ ਬ੍ਰੇਕ ਲੱਗੀ।
ਆਹ ਦੇਖੋ, ਆ ਗੱਡੀ ਦਾ ਦਿਖਾਓ ਤੁਸੀਂ, ਆ ਰੈੱਡ ਲਾਈਟ ਹੋਈ ਪਈ ਹੈ, ਜੈਬਰਾ ਕ੍ਰੋਸਿੰਗ ਕਿੱਥੇ ਆ? ਬਾਈ ਜੀ ਥੱਲੇ ਕਰੋ ਇਹਨੂੰ। ਆ ਜੈਬਰਾ ਕ੍ਰੋਸਿੰਗ ਤੋਂ ਪਹਿਲਾਂ ਰੋਕਣੀ ਚਾਹੀਦੀ ਹੈ ਗੱਡੀ, ਤੁਸੀਂ ਬਾਅਦ ਚ ਕਿਉਂ ਰੋਕੀ ਹੈ?
ਭਾਜੀ, ਮੇਰੇ ਅੱਗੇ ਬੱਸ ਸੀਗੀ, ਗ੍ਰੀਨ ਲਾਈਟ ਸੀ ਪਹਿਲਾਂ, ਤੇ ਜਿੱਦਾਂ ਹੀ ਟਰਨ ਓਵਰ ਕੀਤਾ ਰੈੱਡ ਲਾਈਟ ਮੈਂ ਉਦੋਂ ਦੇਖੀ ਹੈ।
ਐਕਸਕਿਊਜ਼ ਦੇ ਰਹੇ ਹੋ ਤੁਸੀਂ?
ਨਹੀਂ ਨਹੀਂ ਭਾਈ, ਤੁਸੀਂ ਅੰਦਰੋਂ ਦੀ ਮੈਂ ਕੋਈ ਕੈਮਰਾ ਰਿਕਾਰਡਿੰਗ ਮੇਰੇ ਤੋਂ ਹੈ ਨਹੀਂ, ਤੁਹਾਨੂੰ ਦਿਖਾ ਦਿੰਦਾ।
ਚਲੋ ਖੈਰ, ਇਹਨਾਂ ਤੋਂ ਖੈਰ ਕੀ ਪੁੱਛਣਾ, ਸਖਤੀ ਪੁਲਿਸ ਹੀ ਨਹੀਂ ਸਖਤੀ ਦਿਖਾਉਂਦੀ ਤਾਂ ਖੈਰ ਕਰੇ ਕੀ। ਇਹਨਾਂ ਦੇ ਮੋਟੇ-ਮੋਟੇ ਚਲਾਨ ਹੋਣੇ ਚਾਹੀਦੇ ਜਿਹੜੇ ਜਿਹੜੇ ਜੈਬਰਾ ਕ੍ਰੋਸਿੰਗ ਦੇ ਵਿੱਚੋਂ ਰੋਕਦੇ ਆ। ਆ ਡਰੈਸ ਪਾ ਰੱਖੀ ਆਟੋ ਵਾਲਿਆਂ ਨੇ, ਦੇਖੋ ਜੈਬਰਾ ਕ੍ਰੋਸਿੰਗ ਤੋਂ ਬਿਲਕੁਲ ਅੱਗੇ ਰੋਕੀ ਹੈ। ਆਹ ਦੇਖੋ, ਆ ਰੈੱਡ ਲਾਈਟ ਹੋ ਗਈ, ਚਲੇ ਗਏ ਇਹ, ਆ ਚਲੇ ਗਏ। ਜਾਓ ਜਾਓ ਜਾਓ। ਦੇਖਿਆ ਤੁਸੀਂ ਹਾਲ, ਇੱਕ ਵਾਰ ਹਾਲ ਦੇਖੋ ਤੁਸੀਂ ਟ੍ਰੈਫਿਕ ਦਾ ਇੱਥੇ ਕੀ ਹੈ। ਕੋਈ ਵੀ ਆ ਸਿੰਗਲ ਪਰਸਨ ਵੀ ਨਾ ਰੂਲ ਓਬੇ ਕਰਕੇ ਨਹੀਂ ਰਾਜੀ ਹੈਗਾ। ਇਹ ਸਮਾਰਟ ਸਿਟੀ ਦੇ ਰੀਅਲ ਹਾਲਾਤ ਨੇ ਬਿਲਕੁਲ। ਆ ਤੁਸੀਂ ਦੇਖ ਸਕਦੇ ਹੋ ਜਿਹੜੀ ਲਾਈਟ ਹੈ ਉਧਰ ਬਿਲਕੁਲ ਸਟ੍ਰੇਟ ਫਾਰਵਰਡ ਹੈ, ਗੱਡੀਆਂ ਕਿੱਥੇ ਕਿੱਥੇ ਜਾ ਕੇ ਖੜ ਰਹੀਆਂ ਨੇ। ਕੈਮਰਾ ਪਰਸਨ ਨੂੰ ਇੱਕ ਵਾਰ ਗੁਜ਼ਾਰਿਸ਼ ਕਰੂੰਗਾ ਕਿ ਆਹ ਨੋਵਾ ਗੱਡੀ ਦੇਖੋ ਤੁਸੀਂ, ਨੰਬਰ ਦਿਖਾਓ ਇਹਦਾ। ਆ ਜੈਬਰਾ ਕ੍ਰੋਸਿੰਗ ਦੇ ਬਿਲਕੁਲ ਅੱਗੇ ਆ ਕੇ ਰੁਕੀ ਹੈ। ਬਾਈ ਜੀ, ਰੂਲਸ ਨਹੀਂ ਫੋਲੋ ਕਰ ਰਹੇ ਤੁਸੀਂ।
ਬਹੁਤ ਰੂਲ ਫੋਲੋ ਮੈਂ ਕਰ ਰਿਹਾ ਔਰ ਅੱਗੇ ਗੱਡੀ ਖੜੀ ਸੀ ਨਾ, ਉਹਦੇ ਕਰਕੇ।
ਨਹੀਂ, ਗੱਡੀ ਅੱਗੇ ਤਾਂ ਖੜੀ, ਪਿੱਛੇ ਥੋੜੀ ਖੜੀ ਸੀਗੀ। ਤੁਸੀਂ ਤਾਂ ਬਿਲਕੁਲ ਜੈਬਰਾ ਕ੍ਰੋਸਿੰਗ ਕ੍ਰਾਸ ਕਰ ਦਿੱਤੀ ਹੈ।
ਯਾਰ ਉਹ ਵੀ ਖੜਾ ਨਾ। ਹਾਂ ਠੀਕ ਹੈ, ਗਲ- ਗਲਤੀ ਹੈ ਮੇਰੀ, ਮੈਂ ਮੰਨਦਾ, ਮੈਂ ਉਹ ਨਹੀਂ ਕਹਿ ਰਿਹਾ ਕਿ
ਫਿਰ ਆਪਾਂ ਸਰਕਾਰਾਂ ਨੂੰ ਦੋਸ਼ ਦਿੰਦੇ, ਕੋਈ ਐਕਸੀਡੈਂਟ ਹੋ ਜਾਏ ਜਾਂ ਕੁਝ ਵੀ ਹੋ ਜਾਵੇ।
ਨਹੀਂ, ਐਵੇਂ ਦੀ ਗੱਲ ਤਾਂ ਨਹੀਂ, ਮਿਸਟੇਕ ਗਲਤ ਹਾਂ ਮੈਂ ਮੈਂ ਐਗਰੀ ਕਰਦਾ ਹੰਡਰਡ।
ਆਪਾਂ ਕਿੱਥੇ ਤੱਕ ਸਹੀ ਆ? ਐਗਰੀ ਕਰਦੇ ਹੋ? ਫਿਰ ਅੱਗੇ ਤੋਂ ਫੋਲੋ ਕਰੋਗੇ?
ਯਾ ਆਫ ਕੋਰਸ ਕਰਾਂਗਾ follow।
Thank you so much. ਦੇਖੋ, ਇਹਨਾਂ ਨੇ ਬਿਲਕੁਲ ਚੰਗੀ ਤਰ੍ਹਾਂ ਗੱਲ ਸੁਣੀ ਹੈ। ਆਹ ਰੂਲਸ ਫੋਲੋ ਤਾਂ ਕਰਨੇ ਚਾਹੀਦੇ, ਜੈਬਰਾ ਕ੍ਰੋਸਿੰਗ ਦੇ ਪਿੱਛੇ ਰੁਕਣੇ ਚਾਹੀਦੇ ਆ। ਆ ਦਿਖਾ ਦਿਓ ਜੀ ਇੱਕ ਵਾਰ ਇਹਨਾਂ ਨੂੰ, ਅਸਰ ਤਾਂ ਕੋਈ ਹੋਣਾ ਨਹੀਂ ਹੈ, ਤੁਸੀਂ ਦਿਖਾ ਦਿਓ ਇੱਕ ਵਾਰੀ। ਆ ਜਾਓ, ਹੁਣ ਆਪਾਂ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਕਹਿੰਦਾ ਇਸ ਪ੍ਰਸ਼ਾਸਨ ਦੇ ਉੱਤੇ ਜਿਹੜੀ ਆ ਕਾਨੂੰਨ ਦੀਆਂ, ਆਪਣੇ ਟ੍ਰੈਫਿਕ ਦੀਆਂ ਨਿਯਮਾਂ ਦੀ ਉਲੰਘਣਾ ਕੀਤੀ ਜਾਂਦੀ ਹੈ ਲਾਈਟਾਂ ਦੇ ਉੱਤੇ।
ਉਹ ਇੱਕ ਵਾਰ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰ ਲੈਂਦੇ ਆ ਕਿ ਹਾਲਾਂਕਿ ਉਹ ਕੀ ਕਹਿਣਾ ਚਾਹੁੰਦੇ ਆ ਵੀ ਇੱਥੇ ਕੋਈ ਰੂਲਸ ਓਬੇ ਕਿਉਂ ਨਹੀਂ ਕਰਦਾ। ਅਸੀਂ ਲੁਧਿਆਣਾ ਦੇ ਲਗਭਗ ਜਿਹੜੇ ਚੌਂਕ ਨੇ, ਜਿੱਥੇ ਲੋਕ ਉਲਟਾ ਸਿੱਧਾ ਬੋਲਣ ਲੱਗੇ ਤਾਂ ਪ੍ਰਸ਼ਾਸਨ ਨੂੰ ਬੋਲ ਦਿੰਦੇ ਨੇ, ਜਦੋਂ ਕੋਈ ਦੁਰਘਟਨਾ ਹੋ ਜਾਏ ਸੜਕ ਤੇ, ਆਪ ਕਿੰਨੇ ਕੁ ਰੂਲਸ ਓਬੇ ਕਰਦੇ ਨੇ?
ਜੀ ਠੀਕ ਹੈ,
ਇਹਦੇ ਵਿੱਚ ਲੋਕਾਂ ਦੀ ਤਾਂ ਬਹੁਤ ਵੱਡੀ ਗਲਤੀ ਹੈ, ਪੁਲਿਸ ਦੀ ਥੋੜੀ ਜਿਹੀ ਗਲਤੀ ਹੈ।
ਬਿਲਕੁਲ ਜੀ,
ਅਗਲਾ ਭਾਈਚਾਰਾ ਨਿਭਾ ਜਾਂਦਾ ਹੈ। ਅਗਲਾ ਕਹਿੰਦਾ ਵੀ ਲੋਕਲ ਰਹਿੰਦੇ ਆ, ਵੀ ਕਿਉਂ ਚਲਾਨ ਕਰੀਏ, ਹਰ ਇੱਕ ਚਲਾਨ ਆਪਾਂ ਕਰ ਵੀ ਨਹੀਂ ਸਕਦੇ।
ਠੀਕ ਹੈ।
ਬਟ ਜਿਹੜੀ ਲਾਈਟ ਹੈ ਅੱਗੇ ਸਾਹਮਣੇ ਤੇ ਰੈੱਡ ਲਾਈਟ ਹੈ, ਉਧਰ ਦੇਖੋ ਜੈਬਰਾ ਕ੍ਰੋਸਿੰਗ ਤੇ ਕ੍ਰੋਸ ਕਰੀ ਜਾਂਦੇ, ਇਹਦਾ ਕੋਈ ਫਾਈਨ ਹੈ ਜਾਂ ਨਹੀਂ ਹੈ?
ਹੈਗਾ ਜੀ।
ਤੇ ਫਿਰ ਕਰਦੇ ਕਿਉਂ ਨਹੀਂ ਪਏ?
ਕਰਦੇ ਆ ਜੀ, ਹੁਣ ਥਾਣੇਦਾਰ ਸਾਹਿਬ ਛੁੱਟੀ ਤੇ ਨੇ।
ਉਹ ਕੌਣ ਖੜੇ ਨੇ?
ਉਹ ਜ਼ੋਨ ਇੰਚਾਰਜ ਸਾਹਿਬ, ਉਹ ਚੈਕਿੰਗ ਵਾਲੇ ਆ, ਉਹ ਚੈਕਿੰਗ ਕਰਨ ਆਏ ਆ।
ਚਲਾਨ ਕਰ ਸਕਦੇ ਆ?
ਹਾਂ, ਬਿਲਕੁਲ ਕਰ ਸਕਦੇ ਆ।
ਤੇ ਫਿਰ ਇਹਨਾਂ ਦਾ ਚਲਾਨ ਕਿਉਂ ਨਹੀਂ ਕਰ ਸਕਦੇ?
ਕਰਦੇ ਆ ਸਰ, ਹੁਣ
ਨਹੀਂ ਨਹੀਂ, ਜੈਬਰਾ ਕ੍ਰੋਸਿੰਗ ਤੇ ਆਹ ਦੇਖੋ, ਆਹ ਚਾਰ ਬੰਦੇ ਖੜੇ ਆ ਜੈਬਰਾ ਕ੍ਰੋਸਿੰਗ ਤੇ, ਇਹਨਾਂ ਦੀ ਕਿਉਂ ਨਹੀਂ ਮਤਲਬ ਚਲਾਨ ਕਿਉਂ ਨਹੀਂ ਹੋ ਰਹੇ?
ਕਰਦੇ ਆ ਸਰ, ਜੋ ਹੁਣ ਥਾਣੇਦਾਰ ਸਾਹਿਬ ਆਉਣਗੇ ਤਾਂ ਹੀ, ਉਹ ਛੁੱਟੀ ਤੇ ਨੇ।
ਕਿੰਨੇ ਕੁ ਚਲਾਨ ਕਰ ਚੁੱਕੇ ਜਿਹੜੇ ਜੈਬਰਾ ਕ੍ਰੋਸਿੰਗ ਦੇ ਉੱਤੇ ਮਤਲਬ ਨੋ ਮਤਲਬ ਹੋਏ ਰੋਂਗ ਪਾਰਕਿੰਗ?
ਸਰ, ਥਾਣੇਦਾਰ ਸਾਹਿਬ ਕੋ ਬੁੱਕ ਆ, ਉਹ ਜਦੋਂ ਆਉਣਗੇ ਉਹਨਾਂ ਨੇ ਚਲਾਨ ਕਰਨਾ। ਹੁਣ ਉਹ ਚੈਕਿੰਗ ਵਾਲੇ ਆਏ ਆ, ਉਹਨਾਂ ਨੇ ਮੈਨੂੰ ਬੁਲਾਇਆ ਵੀ ਮੈਂ ਉਹਨਾਂ ਕੋਲ, ਮੈਂ ਕਿਹਾ ਹਾਲੇ ਉਹਨਾਂ ਕੋਲ ਹੀ ਆ।
ਨਹੀਂ, ਉਹ ਚਲਾਨ ਕਰ ਰਹੇ ਆ ਹੁਣ ਕਿ ਨਹੀਂ ਕਰ ਰਹੇ?
ਚਲਾਨ ਕਰਨੇ ਆ ਹੁਣ। ਉਹ ਕਹਿੰਦੇ ਵੀ ਚਲੋ ਆਪੇ ਤਾਂ ਹਾਲੇ ਚੈਕਿੰਗ ਵਾਸਤੇ ਆਏ ਆ, ਉਹਨਾਂ ਨੇ ਗੱਡੀ ਲਾਈ ਆ, ਉਹਨਾਂ ਦੀ ਡਿਊਟੀ ਪੈਟਰੋਲਿੰਗ ਆ, ਉਹ ਚੈੱਕ ਕਰਦੇ ਆ, ਜ਼ੋਨ ਇੰਚਾਰਜ ਨੇ ਉਹ।
ਅੱਛਾ ਜੀ। ਆਹ ਜਿਹੜੇ ਰਿਕਸ਼ਾ ਖੜੇ ਆ ਸਾਹਮਣੇ, ਸਤਪਾਲ ਜੀ, ਇੱਕ ਵਾਰ ਗੁਜ਼ਾਰਿਸ਼ ਕਰੂੰਗਾ ਤੁਹਾਨੂੰ ਕਿ ਰਿਕਸ਼ਾ ਦਿਖਾਓ, ਆਹ ਨੋ ਪਾਰਕਿੰਗ ਜ਼ੋਨ ਦੇ ਵਿੱਚ ਖੜੇ ਨੇ।
ਜੀ ਸਰ, ਉਹਨਾਂ ਨੂੰ ਉਹਨਾਂ ਨੂੰ ਤੋਂ ਤੁਸੀਂ ਇੰਟਰਵਿਊ ਲਓ।
ਜੀ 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 ਇੱਕ ਵਾਰ ਇੱਕ ਵਾਰ ਇਹਨਾਂ ਦੇ ਸੀਨੀਅਰ ਅਧਿਕਾਰੀ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਜਿਹੜੇ ਨੌਨ ਪਾਰਕਿੰਗ ਜ਼ੋਨ ਦੇ ਵਿੱਚ ਰਿਕਸ਼ਾ ਖੜੇ ਨੇ, ਕੋਈ ਰੂਲਸ ਓਬੇ ਨਹੀਂ ਕਰਦਾ, ਟ੍ਰੈਫਿਕ ਦੇ ਬਿਲਕੁਲ ਨਿਯਮਾਂ ਦੀ ਜਿਹੜੀ ਹੈ ਉਲੰਘਣਾ ਕੀਤੀ ਜਾਂਦੀ ਹੈ।
ਉਹ।
ਗੱਲਬਾਤ ਕਰ ਲੈਂਦੇ ਆ ਕਿਉਂਕਿ ਇਹਨਾਂ ਦੇ ਸੀਨੀਅਰ ਅਧਿਕਾਰੀ ਵੀ ਖੜੇ ਆ। ਸੀਨੀਅਰ ਅਧਿਕਾਰੀ ਕੀ ਕਹਿੰਦੇ ਆ, ਜਾਨਣਾ ਚਾਹਾਂਗੇ ਕੀ ਕਹਿੰਦੇ ਆ। ਸਤਿ ਸ਼੍ਰੀ ਅਕਾਲ ਜੀ।
ਸ਼੍ਰੀਮਾਨ ਜੀ ਨੂੰ ਪਹਿਲਾਂ ਸਾਈਡ ਤੇ ਕਰੋ, ਪਹਿਲਾਂ ਮੇਰੇ ਨਾਲ ਗੱਲ ਕਰੋ, ਦੱਸੋ ਮੈਨੂੰ ਕੀ ਪ੍ਰੋਬਲਮ।
ਸਰ, ਮੈਂ ਤੁਹਾਨੂੰ ਤਾਂ ਕੁਝ ਮੈਂ ਸਵਾਲ ਪੁੱਛ ਰਿਹਾ, ਨਾਰਮਲ ਸਵਾਲ, ਮੈਂ ਤਾਂ ਕੁਝ ਕਿਹਾ ਹੀ ਨਹੀਂ।
ਹਾਂਜੀ, ਦੱਸੋ ਜੀ, ਦੱਸੋ।
ਤੁਸੀਂ ਪੈਨਿਕ ਨਾ ਹੋਵੋ ਨਾ ਸਰ, ਮੈਂ ਪੈਨਿਕ ਪਲੀਜ਼ ਪਲੀਜ਼, ਮੈਂ ਮੈਂ ਬਿਲਕੁਲ ਵਿਨਮਰਪੂਰਵਕ ਤਰੀਕੇ ਨਾਲ ਗੱਲ ਕਰ ਰਿਹਾ।
ਮੈਂ ਨਹੀਂ ਸਰ, ਮੈਂ ਪਤਾ ਕੀ ਹੈ, ਮੇਰੀ ਇੱਕ ਮਿੰਟ, ਮੇਰੀ ਬਾਤ, ਮੇਰੀ ਤੇ ਮੇਰੀ ਤੇ ਮੇਰੀ ਤੇ ਗੱਲ ਸੁਣੋ ਨਾ, ਮੇਰੀ ਗੱਲ ਮੇਰੀ ਗੱਲ ਸੁਣੋ ਨਾ ਪਹਿਲਾਂ ਜੀ।
ਜੀ ਜੀ
ਤੁਸੀਂ ਇਹਨੂੰ ਮਾਈਕ ਨੂੰ ਪਹਿਲਾਂ ਬੰਦ ਕਰੋ। ਇਹ ਨਾ ਬਾਈਟ ਮੈਂ ਨਹੀਂ ਕਰ ਸਕਦਾ ਕੋਈ ਜੀ।
ਤੁਸੀਂ ਅਥੋਰਾਈਜ਼ ਨਹੀਂ ਹੋ?
ਨਹੀਂ ਜੀ, ਜੀਓ ਤੋਂ ਵਗੈਰਾ ਨਹੀਂ ਹੈਗੀ ਥਰਾਈਜ਼ ਕੋਈ ਜੀ। ਸਾਡੇ ਜੀਓ ਅਫਸਰ, ਹਾਂਜੀ, ਅਸੀਂ ਚਲਾਨ ਕਰ ਰਹੇ ਹਾਂ।
ਚਲਾਨ ਕਰ ਸਕਦੇ ਹੋ? ਅਕੇਲੇ ਚਲਾਨ ਕਰ ਸਕਦੇ ਹੋ?
ਹਾਂਜੀ।
ਠੀਕ ਹੈ।
ਹਾਂਜੀ, ਜੀਓ ਸਾਡੇ ਅਫਸਰ ਦੇ ਸਕਦੇ ਜੀ ਬਾਈਟ ਜਿਹਨੇ ਦੇਣੀ ਹੈ ਜੀ।
ਨਾਮ ਕੀ ਹੈ ਤੁਹਾਡਾ?
ਮੈਂ ਐਸਆਈ ਬਲਜਿੰਦਰ ਸਿੰਘ ਹਾਂ ਜੀ।
ਏਐਸਆਈ ਬਲਜਿੰਦਰ ਸਿੰਘ ਜੀ ਦਾ ਕਹਿਣਾ ਹੈ ਕਿ ਅਸੀਂ ਇੱਧਰ ਖੜੇ ਹਾਂ, ਮੌਕੇ ਦੇ ਮੁੱਖ ਅਫਸਰ ਜਿਹੜੇ ਆਏ ਨਹੀਂ ਹੈ, ਇਹ ਬਾਈਟ ਦੇਣ ਦੇ ਆਥੋਰਾਈਜ਼ਡ ਨਹੀਂ ਹੈ। ਇੱਥੇ ਲੋਕ ਇੰਨੇ ਰੂਲਸ ਓਬੇ ਨਹੀਂ ਕਰ ਰਹੇ ਆ, ਜੈਬਰਾ ਕ੍ਰੋਸਿੰਗ ਦੇ ਉੱਤੇ ਰੋਕ ਰਹੇ ਆ, ਇੱਕ ਦੂਜੇ ਦੇ ਉੱਤੇ ਚੜਾਉਣ ਦੀ ਕੋਸ਼ਿਸ਼ ਕਰਦੇ ਆ। ਬਿਲਕੁਲ ਤਮੀਜ਼ ਨਹੀਂ ਹੈ ਇਹਨਾਂ ਲੋਕਾਂ ਨੂੰ। ਚਲਾਨ ਵੀ ਹਾਲੇ ਕੋਈ ਜੈਬਰਾ ਕ੍ਰੋਸਿੰਗ ਦਾ, ਨੋ ਪਾਰਕਿੰਗ ਜ਼ੋਨ ਦਾ ਨਹੀਂ ਹੋਇਆ। ਤੁਸੀਂ ਜੁੜੇ ਰਹੋ Punjab Prime Tv ਦੇ ਨਾਲ। ਮੈਂ ਆਕਾਸ਼, ਕੈਮਰਾਮੈਨ ਸਤਪਾਲ ਸਿੰਘ ਸਤਪਾਲ ਸਿੰਘ ਦੇ ਨਾਲ ਆਕਾਸ਼ ਅਰੋੜਾ ਦੀ ਇੱਕ ਖਾਸ ਰਿਪੋਰਟ।